ਸਵਾਗਤ ਹੈ ਤੁਹਾਡਾ GN virtual classes ਦੇ ਵਿੱਚ। ਮੈਂ Professor Balwinder Kaur from GN College of Education, Patiala। ਅੱਜ ਤੁਹਾਨੂੰ ਮੈਂ ਪੰਜਾਬੀ ਦੇ ਗ੍ਰਾਮਰ ਦਾ ਕਾਰਕ ਜੋ ਪਾਰਟ ਹੈ, ਉਹ ਕਰਵਾਉਣ ਜਾ ਰਹੀ ਹਾਂ। ਆਪਾਂ ਪੜ੍ਹਦੇ ਹਾਂ ਕਾਰਕ ਬਾਰੇ। ਕਾਰਕ ਕੀ ਹੁੰਦਾ? ਕਹਿੰਦੇ ਕਾਰਕ ਜੋ ਸ਼ਬਦ ਨਾਮ ਜਾਂ ਪੜਨਾਮ ਦੇ ਕਿਰਿਆ ਜਾਂ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਦਾ ਹੈ, ਤਾਂ ਉਹਨੂੰ ਆਪਾਂ ਕੀ ਕਹਿੰਦੇ ਆ? ਕਾਰਕ। ਦੁਬਾਰਾ ਫੇਰ ਰਿਪੀਟ ਕਰ ਰਹੀ ਹਾਂ, ਜੋ ਸ਼ਬਦ ਨਾਮ ਜਾਂ ਪੜਨਾਮ ਦੇ ਕਿਰਿਆ ਜਾਂ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਦਾ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਕਾਰਕ। ਦੂਸਰੇ ਨਾਲ ਇੱਕ ਨਾ ਤੁਹਾਨੂੰ ਮੈਂ ਹੋਰ ਉਦਾਹਰਨ ਦੇ ਰਹੀ ਹਾਂ, ਉਹ ਹੈ ਕਾਰਕ ਚਿੰਨ੍ਹ। ਕਨਫਿਊਜ਼ ਨਹੀਂ ਹੋਣਾ, ਕਾਰਕ ਚਿੰਨ੍ਹ ਤੇ ਕਾਰਕ ਦੇ ਵਿੱਚ ਡਿਫਰੈਂਸ ਦੱਸ ਰਹੀ ਹਾਂ। ਜਿਹੜਾ ਕਾਰਕ ਚਿੰਨ੍ਹ ਹੈ, ਅੱਗੇ ਜਦੋਂ ਤੁਸੀਂ ਸਾਰੇ ਕਾਰਕ ਕਰੋਗੇ ਤਾਂ ਉਹਨਾਂ ਵਿੱਚ ਤੁਹਾਨੂੰ ਸਮਝਣ ਲਈ ਬੜੀ ਮਦਦ ਮਿਲੂਗੀ। ਕਹਿੰਦੇ ਜਿੰਨਾ ਸੰਬੰਧਕਾਂ ਦੁਆਰਾ ਕਾਰਕ ਪ੍ਰਗਟ ਹੁੰਦਾ, ਜਿੰਨਾ ਸੰਬੰਧਕਾਂ ਦੁਆਰਾ ਜੋ ਕਾਰਕ ਹੈ ਉਹ ਪ੍ਰਗਟ ਹੁੰਦਾ ਹੈ, ਤਾਂ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਕਾਰਕ ਚਿੰਨ੍ਹ ਕਿਹਾ ਜਾਂਦਾ। ਤੇ ਤੁਹਾਨੂੰ ਦੱਸ, ਜਿਵੇਂ ਸੁਰਿੰਦਰ ਨੇ ਮੋਹਨ ਨੂੰ ਚਿੱਠੀ ਲਿਖੀ। ਸੁਰਿੰਦਰ ਨੇ ਮੋਹਨ ਨੂੰ ਚਿੱਠੀ ਲਿਖੀ। ਇਹਦੇ ਵਿੱਚ ਕੀ ਆ? ਕਾਰਕ ਚਿੰਨ੍ਹ ਹੁਣ ਕਿਹੜੇ ਆ ਗਏ? ਨੇ, ਨੂੰ। ਜਿਹੜੇ ਆਪਣੇ ਕਾਰਕ ਚਿੰਨ੍ਹ ਦੇ ਨੇ, ਨੂੰ, ਦੇ, ਦਾ, ਦੇ, ਦੀ, ਵਿੱਚ, ਉੱਤੇ, ਉਹ ਸੰਬੋਧਨੀ ਦੇ ਵਿੱਚ ਓਏ, ਨੀ, ਜੇ ਸਾਰੇ ਕਿਹਦੇ ਵਿੱਚ ਆ ਜਾਂਦੇ ਨੇ? ਆਪਣੇ ਕਾਰਕ ਚਿੰਨ੍ਹਾਂ ਦੇ ਵਿੱਚ ਆ ਜਾਂਦੇ ਆ। ਠੀਕ ਹੈ। ਉਦੋਂ ਜਿਹੜੇ ਆਪਾਂ ਇੱਥੇ ਕਰਾਂਗੇ, ਜੋ ਸੁਰਿੰਦਰ ਹੈ, ਸੁਰਿੰਦਰ ਨੂੰ ਆਪਾਂ ਇੱਕ ਕਾਰਕ ਮੰਨਾਂਗੇ। ਕਾਰਕ। ਜਿਹੜਾ ਨੇ ਹੈ, ਤੇ ਇਹ ਨੇ ਇੱਕ ਕਾਰਕ ਚਿੰਨ੍ਹ ਹੈ, ਨੇ ਕਾਰਕ ਚਿੰਨ੍ਹ ਹੈ, ਤੇ ਤੁਸੀਂ ਨੇ ਨੂੰ ਸੰਬੰਧਕ ਵੀ ਕਹਿ ਸਕਦੇ ਹੋ। ਉਸ ਤੋਂ ਬਾਅਦ ਮੋਹਨ, ਮੋਹਨ ਵੀ ਕਾਰਕ ਹੈ, ਤੇ ਨੂੰ ਕੀ ਆ? ਮੋਹਨ ਨੂੰ ਜਿਹੜੀ ਚਿੱਠੀ ਲਿਖੀ ਹੈ ਤਾਂ ਇੱਕ ਕਿਰਿਆ ਦੇ ਵਿੱਚ ਆ ਗਈ। ਜਿਹੜਾ ਨੂੰ ਹੈ, ਇਹ ਇੱਕ ਕਾਰਕ ਚਿੰਨ੍ਹ ਹੈ ਤੇ ਇੱਕ ਸੰਬੰਧਕ ਵੀ ਹੈ। ਦੁਬਾਰਾ ਕਰਵਾ ਦਿੰਨੀ ਆ। ਕਹਿੰਦੇ ਸੁਰਿੰਦਰ ਨੇ ਮੋਹਨ ਨੂੰ ਚਿੱਠੀ ਲਿਖੀ। ਇਹਦੇ ਵਿੱਚ ਸੁਰਿੰਦਰ ਕੀ ਆ? ਕਾਰਕ ਹੈ। ਮੋਹਨ ਵੀ ਕਾਰਕ ਹੈ। ਜਿਹੜਾ ਨੇ ਤੇ ਨੂੰ ਹੈ, ਇਹ ਕਾਰਕ ਚਿੰਨ੍ਹ ਹੈ। ਕਾਰਕ ਚਿੰਨ੍ਹ ਹੈ। ਨੇ ਤੇ ਨੂੰ, ਇਹਨੂੰ ਸੰਬੰਧਕ ਵੀ ਕਿਹਾ ਜਾਂਦਾ, ਜਿਵੇਂ ਕਿ ਇਹਨੂੰ ਸੰਬੰਧ, ਇਹ ਜੋੜ ਰਿਹਾ, ਸਾਰੇ ਵਾਕ ਨੂੰ ਇੱਕ ਦੂਜੇ ਨਾਲ ਜੋੜ ਰਿਹਾ, ਤਾਂ ਇਹ ਕਾਰਕ ਚਿੰਨ੍ਹ ਵੀ ਹੈ ਤੇ ਸੰਬੰਧਕ ਵੀ ਹੈ। ਨੂੰ ਇੱਕ ਕਾਰਕ ਚਿੰਨ੍ਹ ਵੀ ਹੈ ਤੇ ਇੱਕ ਸੰਬੰਧਕ ਵੀ ਹੈ। ਹੁਣ ਤੁਹਾਨੂੰ ਜਿਵੇਂ ਕਿ ਤੁਸੀਂ ਯਾਦ ਰੱਖਣਾ, ਜਿਹੜਾ ਤੁਹਾਨੂੰ ਮੈਂ ਸਮਝਾਇਆ ਕਾਰਕ ਕੀ ਹੁੰਦਾ, ਕਾਰਕ ਚਿੰਨ੍ਹ ਕੀ ਹੁੰਦਾ, ਇਹਨਾਂ ਦੋਵਾਂ ਦੇ ਵਿੱਚ ਜੋ ਅੰਤਰ ਹੈ ਉਹ ਦੱਸਿਆ ਤੇ ਵਾਕ ਬਣਾ ਕੇ ਦੱਸਿਆ, ਜਿਵੇਂ ਕਿ ਸੁਰਿੰਦਰ ਨੇ ਮੋਹਨ ਨੂੰ ਚਿੱਠੀ ਲਿਖੀ, ਇਹਦੇ ਵਿੱਚ ਕਾਰਕ ਕੀ ਹੈ, ਕਾਰਕ ਚਿੰਨ੍ਹ ਕਿਹੜੇ ਆ। ਤੁਸੀਂ ਹਮੇਸ਼ਾ ਲਈ ਇਹ ਯਾਦ ਰੱਖਣਾ, ਜਿਵੇਂ ਕਿ ਤੁਹਾਨੂੰ ਦੱਸਤਾ ਕਾਰਕ ਤੇ ਕਾਰਕ ਚਿੰਨ੍ਹ ਬਾਰੇ। ਜਿਹੜੇ ਕਾਰਕ ਦੀਆਂ ਕਿਸਮਾਂ ਨੇ, ਉਹ 8 ਪ੍ਰਕਾਰ ਦੀਆਂ ਹੁੰਦੀਆਂ ਨੇ। ਕਾਰਕ ਦੀਆਂ ਕਿਸਮਾਂ 8 ਪ੍ਰਕਾਰ ਦੀਆਂ ਹੁੰਦੀਆਂ ਨੇ। ਇਹ 8 ਪ੍ਰਕਾਰ ਦਾ ਕਾਰਕ ਹੁੰਦਾ। ਇਹਦੇ ਵਿੱਚ ਜਿਹੜੇ 7 ਪ੍ਰਕਾਰ ਦੇ ਕਾਰਕ ਨੇ, ਇਹਨੂੰ ਆਪਣੇ ਸੰਬੋਧਕ ਨੂੰ ਛੱਡ ਕੇ ਜਿਹੜੇ 7 ਨੇ, ਉਹਨਾਂ ਦੇ ਸਾਰਿਆਂ ਦੇ ਅੱਗੇ ਜਦੋਂ ਕਾਰਕ ਤੋਂ ਪਿੱਛੇ ਜਿਹੜਾ ਚਿੰਨ੍ਹ ਲੱਗਿਆ ਹੁੰਦਾ, ਕਾਰਕ ਚਿੰਨ੍ਹ, ਜਿਹੜਾ ਉਸ ਤੋਂ ਅਗਲਾ ਵਰਡ ਸ਼ਬਦ ਹੋਊਗਾ ਤਾਂ ਉਹ ਕਾਰਕ ਅਖਵਾਊਗਾ। ਕਾਰਕ ਚਿੰਨ੍ਹ ਤੋਂ ਅਗਲਾ ਜਿਹੜਾ ਸ਼ਬਦ ਹੋਊਗਾ, ਉਹ ਕਾਰਕ ਹੁੰਦਾ। ਸਿਰਫ ਸੰਬੋਧਕ ਦੇ ਵਿੱਚ ਤੁਸੀਂ ਜਿਹੜਾ ਕਾਰਕ ਚਿੰਨ੍ਹ ਹੈ, ਉਹ ਕਾਰਕ ਤੋਂ ਪਹਿਲਾਂ ਆਊਗਾ। ਤੁਹਾਨੂੰ ਇਹ ਕਾਰਕ ਨੂੰ ਯਾਦ ਕਰਨ ਲਈ ਤੁਹਾਨੂੰ ਬੜੀ ਆਸਾਨੀ ਹੋਊਗੀ। ਸਿਰਫ ਤੁਸੀਂ ਇੰਨਾ ਕੁ ਆਪਣਾ ਯਾਦ ਰੱਖਣਾ ਹੋਊਗਾ, ਜਿਹੜੇ ਪਹਿਲੇ 7 ਨੇ ਤਾਂ ਉਹਨਾਂ ਦੇ ਵਿੱਚ ਜਿਹੜਾ ਕਾਰਕ ਤੋਂ ਜਿਹੜਾ ਚਿੰਨ੍ਹ ਹੋਊਗਾ, ਉਹਦਾ ਜਿਹੜਾ ਅਗਲੇ ਵਾਲਾ ਸ਼ਬਦ ਹੋਊਗਾ ਤਾਂ ਉਹ ਕਾਰਕ ਹੋਊਗਾ। ਜਿਹੜਾ ਸੰਬੋਧਕ ਕਾਰਕ ਦੇ ਵਿੱਚ ਜਿਹੜਾ ਕਾਰਕ ਹੈ, ਉਸ ਤੋਂ ਚਿੰਨ੍ਹ ਪਹਿਲਾਂ ਆਊਗਾ। ਇੰਨਾ ਜ਼ਰੂਰ ਯਾਦ ਰੱਖਣਾ। ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਕਾਰਕ ਕਿੰਨੇ ਪ੍ਰਕਾਰ ਦੇ ਹੁੰਦੇ ਆ। 8 ਪ੍ਰਕਾਰ ਦੇ ਹੁੰਦੇ ਆ। ਨੰਬਰ 1 ਤੇ ਹੈ ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ ਤੇ ਸੰਬੰਧ ਕਾਰਕ, ਅਧਿਕਰਨ ਕਾਰਕ ਤੇ ਸੰਬੋਧਕ ਕਾਰਕ। 8 ਪ੍ਰਕਾਰ ਦੇ ਹੁੰਦੇ ਆ ਕਾਰਕ। 8 ਪ੍ਰਕਾਰ ਦੇ ਤੁਹਾਨੂੰ ਮੈਂ ਇਹਨਾਂ ਦੇ ਨਾਮ ਦੱਸਤੇ। ਅੱਗੋਂ ਇਹਨਾਂ ਨੂੰ ਆਪਾਂ ਡਿਟੇਲ ਦੇ ਵਿੱਚ ਪੜਾਂਗੇ। ਜਿਵੇਂ ਕਿ ਆਪਾਂ ਕਹਿ ਦਈਏ ਕਰਤਾ ਕਾਰਕ ਕੀ ਹੁੰਦਾ? ਕਰਤਾ ਕਾਰਕ ਕਹਿੰਦੇ ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨਾਮ ਜਾਂ ਪੜਨਾਮ ਨੂੰ ਕਰਤਾ ਕਾਰਕ ਕਿਹਾ ਜਾਂਦਾ। ਦੁਬਾਰਾ ਦੱਸ ਰਹੀ ਹਾਂ ਤੁਹਾਨੂੰ, ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨਾਮ ਜਾਂ ਪੜਨਾਮ ਨੂੰ ਕਰਤਾ ਕਾਰਕ ਕਿਹਾ ਜਾਂਦਾ। ਤਾਂ ਜਿਹੜੇ ਇਹਦੇ ਕਰਤਾ ਕਾਰਕ ਦਾ ਚਿੰਨ੍ਹ ਹੁੰਦਾ, ਉਹ ਹੁੰਦਾ ਨੇ। ਕਰਤਾ ਕਾਰਕ ਦਾ ਜੋ ਚਿੰਨ੍ਹ ਹੁੰਦਾ, ਉਹ ਹੁੰਦਾ ਨੇ। ਇਹਦੇ ਵਿੱਚ ਕੀ ਵਰਤੇ ਜਾਊਗਾ? ਨੇ। ਜਿਵੇਂ ਕਿ ਮੈਂ ਤੁਹਾਨੂੰ ਉਦਾਹਰਣ ਦੇਵਾਂ, ਕਿਸਾਨ ਨੇ ਹਲ ਵਾਹਿਆ। ਜਿਹੜਾ ਇਹਦੇ ਅੱਗੇ ਕਿਸਾਨ ਨੇ ਆ, ਇਹ ਕੀ ਹੋ ਗਿਆ ਆਪਣੇ ਕੋਲੇ? ਕਾਰਕ ਚਿੰਨ੍ਹ ਹੈ। ਕਾਰਕ ਚਿੰਨ੍ਹ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਕਾਰਕ ਚਿੰਨ੍ਹ ਤੋਂ ਜੋ ਪਹਿਲਾ ਸ਼ਬਦ ਹੁੰਦਾ, ਉਹ ਕੀ ਹੁੰਦਾ? ਕਾਰਕ ਹੁੰਦਾ। ਇਹਦੇ ਵਿੱਚ ਕਿਸਾਨ ਕੀ ਆਜੂ? ਕਾਰਕ ਹੋ ਜੂ। ਜਿਹੜਾ ਨੇ ਆ, ਉਹ ਕਾਰਕ ਚਿੰਨ੍ਹ ਹੋ ਜੂ। ਇਹਦੇ ਵਿੱਚ ਜਿਹੜਾ ਹਲ ਵਾਹਿਆ, ਉਹ ਕਿਰਿਆ ਦੇ ਰੂਪ ਵਿੱਚ ਆਪਣੇ ਕੋਲ ਆ ਗਿਆ। ਦੁਬਾਰਾ ਦੱਸ ਰਹੀ ਹਾਂ, ਕਿਸਾਨ ਨੇ ਹਲ ਵਾਹਿਆ, ਕਿਸਾਨ ਆਪਣੇ ਕੋਲ ਕਾਰਕ ਆ ਗਿਆ, ਜਿਹੜਾ ਨੇ ਆ ਉਹ ਕਾਰਕ ਚਿੰਨ੍ਹ ਆ ਗਿਆ, ਹਲ ਵਾਹਿਆ ਕਿਰਿਆ ਦੇ ਰੂਪ ਵਿੱਚ ਆਪਣੇ ਕੋਲ ਆ ਗਿਆ। ਇੱਕ ਹੋਰ ਉਦਾਹਰਣ ਦੇ ਰਹੀ ਹਾਂ। ਕਹਿੰਦੇ ਬਾਬਾ ਜੀ ਨੇ, ਇਹਦੇ ਵਿੱਚ ਕਿਹਾ ਬਾਬਾ ਜੀ ਨੇ ਉਪਦੇਸ਼ ਦਿੱਤਾ। ਜਿਹੜਾ ਇਹਦੇ ਵਿੱਚ ਨੇ ਆ, ਇਹ ਕਾਰਕ ਚਿੰਨ੍ਹ ਹੈ।
ਨੇ ਕਾਰਕ ਚਿੰਨ੍ਹ ਆ। ਬਾਬਾ ਜੀ, ਬਾਬਾ ਜੀ ਇਹਦੇ ਵਿੱਚ ਇੱਕ ਕਾਰਕ ਨੇ, ਬਾਬਾ ਜੀ ਕਾਰਕ ਨੇ, ਨੇ ਕਾਰਕ ਚਿੰਨ੍ਹ ਆ। ਜਿਹੜਾ ਉਪਦੇਸ਼ ਦਿੱਤਾ, ਇਹ ਆਪਣੇ ਕੋਲ ਕੀ ਆ ਗਿਆ? ਕਿਰਿਆ। ਠੀਕ ਹੈ, ਸਮਝ ਗਏ? ਬਾਬਾ ਜੀ ਨੇ ਉਪਦੇਸ਼ ਦਿੱਤਾ ਤੇ ਬਾਬਾ ਜੀ ਕਾਰਕ, ਨੇ ਕਾਰਕ ਚਿੰਨ੍ਹ ਆ ਗਿਆ, ਉਪਦੇਸ਼ ਦਿੱਤਾ ਕਿਰਿਆ। ਤੁਹਾਨੂੰ ਪ੍ਰਸ਼ਨ ਪੁੱਛਿਆ ਜਾ ਸਕਦਾ ਕਿ ਕਰਤਾ ਕਾਰਕ ਦਾ ਚਿੰਨ੍ਹ ਕੀ ਆ? ਕਰਤਾ ਕਾਰਕ ਦਾ ਚਿੰਨ੍ਹ ਹੈ ਨੇ। ਜਿਵੇਂ ਕਿ ਇਹਦੇ ਵਿੱਚ ਕਿਸਾਨ ਨੇ ਹਲ ਵਾਹਿਆ, ਬਾਬਾ ਜੀ ਨੇ ਉਪਦੇਸ਼ ਦਿੱਤਾ। ਤਾਂ ਉਮੀਦ ਹੈ ਤੁਹਾਨੂੰ ਇਹ ਵਾਲਾ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ। ਇਸ ਤੋਂ ਬਾਅਦ ਅਗਲਾ ਹੈ ਕਰਮ ਕਾਰਕ। ਕਹਿੰਦੇ ਜਦੋਂ ਕਿਸੇ ਵਾਕ ਵਿੱਚ, ਕਰਮ ਕਾਰਕ ਕੀ ਹੁੰਦਾ? ਜਦੋਂ ਕਿਸੇ ਵਾਕ ਵਿੱਚ ਕਿਸੇ ਚੀਜ਼ ਉੱਤੇ ਕਰਤਾ ਆਪਣਾ ਪ੍ਰਭਾਵ ਪਾਉਂਦਾ ਹੈ। ਜਦੋਂ ਕੀ ਹੁੰਦਾ? ਜਦੋਂ ਕਿਸੇ ਵਾਕ ਵਿੱਚ ਕਿਸੇ ਚੀਜ਼ ਉੱਤੇ ਕਰਤਾ ਆਪਣਾ ਪ੍ਰਭਾਵ ਪਾਉਂਦਾ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਕਰਮ ਕਾਰਕ। ਜਿਵੇਂ ਅਧਿਆਪਕ ਨੇ ਬੱਚਿਆਂ ਨੂੰ ਪੜ੍ਹਾਇਆ, ਤਾਂ ਕਰਤਾ ਕਾਰਕ ਦਾ ਚਿੰਨ੍ਹ ਕੀ ਹੈ? ਨੇ ਤੇ ਨੂੰ, ਜ਼ਿਆਦਾਤਰ ਨੂੰ ਦੇ ਉੱਪਰ। ਅਧਿਆਪਕ ਨੇ ਬੱਚਿਆਂ ਨੂੰ ਪੜ੍ਹਾਇਆ ਤਾਂ ਇਹਦੇ ਵਿੱਚ ਕੀ ਅਧਿਆਪਕ ਕੀ ਆ ਜਾਊਗਾ? ਕਰਤਾ। ਇਹ ਕਰਤਾ ਕਾਰਨ ਹੈ। ਅਧਿਆਪਕ ਕੀ ਆ ਗਿਆ ਆਪਣੇ ਕੋਲ? ਕਰਤਾ ਕਾਰਨ। ਤੇ ਨੇ ਕੀ ਆ ਗਿਆ? ਇਹ ਕਾਰਕ ਚਿੰਨ੍ਹ ਆ ਗਿਆ ਆਪਣੇ ਕੋਲ। ਨੇ ਕੀ ਆ? ਕਾਰਕ ਚਿੰਨ੍ਹ। ਬੱਚਿਆਂ, ਬੱਚਿਆਂ ਕੀ ਆ ਗਿਆ? ਕਰਮ ਕਾਰਕ, ਕਿਉਂਕਿ ਇਹਨਾਂ ਦੇ ਉੱਪਰ ਕਰਮ ਹੋ ਰਿਹਾ। ਕਰਤਾ ਕੌਣ ਹੈ? ਅਧਿਆਪਕ। ਅਧਿਆਪਕ ਨੇ ਬੱਚਿਆਂ ਨੂੰ ਪੜ੍ਹਾਇਆ ਤਾਂ ਤੁਸੀਂ ਦੇਖੋ ਜਿਹੜਾ ਕੰਮ ਕਰਨ ਵਾਲਾ ਉਹ ਪੂਰੇ ਇਹਦੇ ਆਪਣੇ ਵਾਕ ਦੇ ਉੱਪਰ ਪ੍ਰਭਾਵ ਪਾ ਰਿਹਾ, ਤਾਂ ਇਸ ਨੂੰ ਕੀ ਹੈ? ਕਰਮ ਕਾਰਕ ਕਿਹਾ ਜਾਂਦਾ ਹੈ। ਉਮੀਦ ਹੈ ਤੁਹਾਨੂੰ ਇੰਨਾ ਸਾਰਾ ਸਮਝ ਆ ਗਿਆ ਹੋਊਗਾ। ਨੰਬਰ 3 ਤੋਂ ਆਪਾਂ ਅੱਗੇ ਪੜ੍ਹਨ ਲੱਗਦੇ ਹਾਂ। ਨੰਬਰ 3 ਤੇ ਹੈ ਕਰਨ ਕਾਰਕ। ਕਰਨ ਕਾਰਕ ਕਹਿੰਦੇ ਜੋ ਸ਼ਬਦ ਵਾਕ ਵਿੱਚ ਜਿਸ ਰਾਹੀਂ ਕੰਮ ਹੋਣ ਦਾ ਬੋਧ ਜਾਂ ਗਿਆਨ ਕਰਵਾਉਂਦਾ ਹੈ ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਕਰਨ ਕਾਰਕ। ਜੋ ਸ਼ਬਦ ਵਾਕ ਵਿੱਚ ਕਿਸ ਰਾਹੀਂ ਕੰਮ ਹੋਣ ਦਾ ਬੋਧ ਕਰਵਾਉਂਦਾ। ਇੱਥੇ ਦੇਖਿਆ ਕਿਸ ਰਾਹੀਂ ਜਾਂ ਕਿਸੇ ਰਾਹੀਂ, ਇੱਥੇ ਕਿਸੇ ਰਾਹੀਂ ਵੀ ਆ ਸਕਦਾ ਹੈ। ਜੋ ਸ਼ਬਦ ਕਿਸੇ ਰਾਹੀਂ ਕੰਮ ਕਰਵਾਉਂਦਾ, ਬੋਧ ਕਰਾਉਂਦਾ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਕਰਨ ਕਾਰਕ। ਜਿਵੇਂ ਇਹਦਾ ਕੀ ਹੈ? ਨਾਲ, ਰਾਹੀਂ ਜਾਂ ਦੁਆਰਾ। ਇਹਦਾ ਕਾਰਕ ਚਿੰਨ੍ਹ ਹੈ ਨਾਲ, ਰਾਹੀਂ ਜਾਂ ਦੁਆਰਾ। ਜਿਵੇਂ ਰਾਮ ਨੇ ਸੁਰਿੰਦਰ ਰਾਹੀਂ, ਠੀਕ ਆ ਗਿਆ ਨਾ ਇੱਥੇ ਰਾਹੀਂ, ਰਾਮ ਨੇ ਸੁਰਿੰਦਰ ਰਾਹੀਂ ਚਿੱਠੀ ਭੇਜੀ। ਇਹਦੇ ਵਿੱਚ ਜਿਹੜਾ ਰਾਹੀਂ ਹੈ ਉਹ ਕੀ ਹੈ? ਕਾਰਕ ਚਿੰਨ੍ਹ ਹੈ।
ਰਾਹੀਂ ਕਾਰਕ ਚਿੰਨ੍ਹ ਹੈ। ਇਹਦੇ ਵਿੱਚ ਰਾਮ ਕੀ ਹੈ? ਕਾਰਕ ਆ ਗਿਆ। ਤੇ ਸੁਰਿੰਦਰ ਕੀ ਹੈ? ਕਾਰਕ ਆ ਗਿਆ। ਤੇ ਚਿੱਠੀ ਭੇਜੀ ਇੱਕ ਕਿਰਿਆ ਦੇ ਰੂਪ ਵਿੱਚ ਆ ਗਿਆ। ਤਾਂ ਇਹਦੇ ਵਿੱਚ ਕੀ ਆ? ਨਾਲ, ਰਾਹੀਂ, ਦੁਆਰਾ ਕਾਰਨ ਚਿੰਨ੍ਹ ਦਾ ਜੋ ਇੱਕ ਕਾਰਕ ਚਿੰਨ੍ਹ ਹੈ। ਉਸ ਤੋਂ ਬਾਅਦ ਨੰਬਰ 4 ਤੇ ਹੈ ਸੰਪਰਦਾਨ ਕਾਰਕ। ਸੰਪਰਦਾਨ ਕਾਰਕ ਕਹਿੰਦੇ ਵਾਕ ਵਿੱਚ ਜਿਸ ਸ਼ਬਦ ਤੋਂ ਇਹ ਪਤਾ ਚੱਲੇ ਕਿ ਕੋਈ ਕਿਸ ਲਈ ਜਾਂ ਕਿਸ ਵਾਸਤੇ ਕੋਈ ਕੰਮ ਹੈ, ਕਿਸ ਲਈ ਜਾਂ ਕਿਸ ਵਾਸਤੇ ਕੀਤਾ ਗਿਆ ਹੈ, ਤਾਂ ਉਸ ਨੂੰ ਕੀ ਆਪਾਂ ਕਹਿ ਦਾਂਗੇ? ਸੰਪਰਦਾਨ ਕਾਰਕ। ਜੋ ਕੰਮ ਕੋਈ ਵੀ ਕਿਸੇ ਲਈ ਜਾਂ ਕਿਸੇ ਵਾਸਤੇ ਕਰ ਰਿਹਾ, ਤਾਂ ਉਹ ਸੰਪਰਦਾਨ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਜਿਵੇਂ ਭਗਤ ਸਿੰਘ ਨੇ ਦੇਸ਼ ਵਾਸਤੇ ਜਾਨ ਵਾਰ ਦਿੱਤੀ। ਭਗਤ ਸਿੰਘ ਨੇ ਦੇਸ਼ ਵਾਸਤੇ ਜਾਨ ਵਾਰ ਦਿੱਤੀ, ਤਾਂ ਇਹਦੇ ਵਿੱਚ ਇਹਦਾ ਸੰਪਰਦਾਨ ਕਾਰਕ ਦਾ ਜੋ ਕਾਰਕ ਚਿੰਨ੍ਹ ਹੈ, ਉਹ ਲਈ ਵੀ ਆ ਸਕਦਾ ਤੇ ਵਾਸਤੇ ਵੀ ਆ ਸਕਦਾ। ਲਈ ਤੇ ਵਾਸਤੇ ਇਹਦਾ ਕਾਰਕ ਚਿੰਨ੍ਹ ਹੈ। ਤੇ ਜਿਵੇਂ ਭਗਤ ਸਿੰਘ ਨੇ ਦੇਸ਼ ਲਈ, ਦੇਸ਼ ਵਾਸਤੇ ਜਾਨ ਵਾਰ ਦਿੱਤੀ, ਜਿਹੜਾ ਇਹਦਾ ਵਾਸਤੇ ਹੈ, ਇਹ ਕਾਰਕ ਚਿੰਨ੍ਹ ਹੈ, ਕਾਰਕ ਚਿੰਨ੍ਹ ਹੈ। ਤੇ ਭਗਤ ਸਿੰਘ ਕੀ ਆਜੂ ਇਹ ਚ? ਕਾਰਕ। ਜਾਨ ਵਾਰ ਦਿੱਤੀ, ਇਹ ਕਿਰਿਆ ਆ ਗਈ ਅੱਗੇ, ਠੀਕ ਹੈ। ਇਹਦੇ ਵਿੱਚ ਵਾਸਤੇ ਕੀ ਆ ਗਿਆ ਆਪਣੇ ਕੋਲ? ਕਾਰਕ ਆ ਗਿਆ। ਤਾਂ ਸਮਝ ਗਏ ਚੰਗੀ ਤਰ੍ਹਾਂ, ਇੱਕ ਵਾਸਤੇ ਕਾਰਕ ਚਿੰਨ੍ਹ ਆ ਗਿਆ, ਜੋ ਕਾਰਕ ਹੈ ਉਹ ਭਗਤ ਸਿੰਘ ਹੈ, ਠੀਕ ਹੈ। ਉਸ ਤੋਂ ਬਾਅਦ ਨੰਬਰ 5 ਤੇ ਹੈ ਅਪਾਦਾਨ ਕਾਰਕ। ਕਹਿੰਦੇ ਵਾਕ ਵਿੱਚ ਜਿਸ ਸ਼ਬਦ ਤੋਂ ਇਹ ਪਤਾ ਚੱਲੇ ਕਿ ਕੋਈ ਚੀਜ਼ ਕਿਸੇ ਤੋਂ ਵੱਖ ਹੋਣ ਦਾ ਭਾਵ ਪ੍ਰਗਟ ਕਰਦੀ ਹੈ ਜਾਂ ਕਰ ਰਹੀ ਹੈ। ਕਹਿੰਦੇ ਵਾਕ ਵਿੱਚ ਜਿਸ ਸ਼ਬਦ ਤੋਂ ਇਹ ਪਤਾ ਚੱਲੇ ਕਿ ਕੋਈ ਚੀਜ਼ ਕਿਸੇ ਤੋਂ ਵੱਖ ਹੋਣ ਦਾ ਭਾਵ ਪ੍ਰਗਟ ਕਰ ਰਹੀ ਹੈ, ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਅਪਾਦਾਨ ਕਾਰਕ ਕਹਾਂਗੇ। ਤਾਂ ਜਿਹੜਾ ਅਪਾਦਾਨ ਕਾਰਕ ਹੈ, ਉਹਦਾ ਜਿਹੜਾ ਕਾਰਕ ਚਿੰਨ੍ਹ ਹੈ ਦਾ, ਦੇ, ਦੀ। ਦੁਬਾਰੇ ਦੱਸ ਰਹੀ ਹਾਂ ਤੁਹਾਨੂੰ, ਅਪਾਦਾਨ ਕਾਰਕ ਦਾ ਜੋ ਕਾਰਕ ਚਿੰਨ੍ਹ ਹੈ ਉਹ ਕੀ ਹੈ? ਦਾ, ਦੇ, ਦੀ। ਜਿਵੇਂ ਆਪਾਂ ਕਹਿ ਦਈਏ ਉਸ ਦਾ ਤਾਇਆ ਬਰਨਾਲੇ ਤੋਂ ਆਇਆ ਹੈ, ਤਾਂ ਇਹਦੇ ਵਿੱਚ ਜਿਹੜਾ ਦੇ ਹੈ ਇਹ ਕਾਰਕ ਚਿੰਨ੍ਹ ਹੈ। ਦਾ ਜਿਹੜਾ ਇਹਦੇ ਵਿੱਚ ਦਾ ਹੈ ਉਹ ਕਾਰਕ ਚਿੰਨ੍ਹ ਹੈ। ਇਸ ਦਾ ਕੀ ਹੈ? ਦਾ, ਦੇ, ਦੀ ਇਹਦਾ ਕਾਰਕ ਚਿੰਨ੍ਹ ਹੈ। ਇਹਦੇ ਵਿੱਚ ਜਿਹੜਾ ਬਰਨਾਲਾ ਉਹ ਕਾਰਕ ਹੈ। ਤੋਂ ਦੇਖੋ, ਦੇਖੋ ਇਹਦੇ ਵਿੱਚ ਤੋਂ ਹੈ ਜਿਹੜਾ, ਇਹ ਵੀ ਕਾਰਕ ਚਿੰਨ੍ਹ ਹੈ।
ਨੰਬਰ 1 ਤੁਹਾਨੂੰ ਮੈਂ ਹੋਰ ਉਦਾਹਰਨ ਦੇ ਰਹੀ ਹਾਂ। ਕਹਿੰਦੇ ਸਵਾਰੀ ਬੱਸ ਰੁਕਦਿਆਂ ਹੀ ਬੱਸ ਚੋਂ ਬਾਹਰ ਆ ਗਈ। ਸਵਾਰੀ ਬੱਸ ਰੁਕਦਿਆਂ ਹੀ ਬੱਸ ਚੋਂ ਬਾਹਰ ਆ ਗਈ। ਤਾਂ ਇਹ ਕੀ ਹੈ ਕਿ ਮਤਲਬ ਕਿ ਵੱਖ ਹੋਣ ਦਾ, ਜਦੋਂ ਆਪਾਂ ਬੱਸ ਤੋਂ ਵੱਖ ਹੋ ਗਏ ਤਾਂ ਇਹ ਕੀ ਆ? ਅਪਾਦਾਨ ਕਾਰਕ ਦੀ ਆਪਾਂ ਨੂੰ ਜੋ ਹੈ ਉਦਾਹਰਣ ਦੇ ਰਹੇ ਆ। ਬੱਸ ਰੁਕਦਿਆਂ ਹੀ ਬੱਸ ਚੋਂ ਬਾਹਰ ਆ ਗਈ। ਜਿਹੜੇ ਇਹਦੇ ਵਿੱਚ ਬੱਸ ਹੈ, ਇਹ ਅਪਾਦਾਨ ਕਾਰਕ ਹੈ। ਕਿਸੇ ਚੀਜ਼ ਤੋਂ ਵੱਖ ਹੋ ਜਾਣਾ ਤਾਂ ਉਹ ਅਪਾਦਾਨ ਕਾਰਕ ਹੁੰਦਾ ਹੈ। ਤਾਂ ਇਸੇ ਲਈ ਜਿਹੜੀ ਬੱਸ ਹੈ, ਸਵਾਰੀ ਬੱਸ ਰੁਕਦਿਆਂ ਹੀ ਬੱਸ ਚੋਂ ਬਾਹਰ ਨਿਕਲ ਗਈ, ਤਾਂ ਇਹ ਕੀ ਆ ਗਿਆ? ਤਾਂ ਬੱਸ ਇਹਦੇ ਵਿੱਚ ਕੀ ਆ ਗਿਆ? ਅਪਾਦਾਨ ਕਾਰਕ ਆ ਗਿਆ। ਤੇ ਉਸ ਤੋਂ ਬਾਅਦ ਫਿਰ ਅਧਿਕਰਨ ਕਾਰਕ, ਨੰਬਰ 6 ਤੇ ਹੈ ਅਧਿਕਰਨ ਕਾਰਕ। ਅਧਿਕਰਨ ਕਾਰਕ ਦਾ ਜੋ ਚਿੰਨ੍ਹ ਹੁੰਦਾ ਹੈ, ਕਾਰਕ ਚਿੰਨ੍ਹ, ਉਹ ਕੀ ਹੈ? ਵਿੱਚ ਜਾਂ ਉੱਤੇ। ਅਧਿਕਰਨ ਕਾਰਕ ਦਾ ਜੋ ਚਿੰਨ੍ਹ ਹੈ, ਵਿੱਚ ਜਾਂ ਉੱਤੇ। ਜਦੋਂ ਕਹਿੰਦੇ ਜਦੋਂ ਇੱਕ ਚੀਜ਼ ਕਿਸੇ ਦੂਜੇ ਦੇ ਸਹਾਰੇ ਹੋਵੇ, ਜਿਹੜੀ ਇੱਕ ਚੀਜ਼ ਹੁੰਦੀ ਆ ਉਹ ਕਿਸੇ ਦੂਜੇ ਦੇ ਸਹਾਰੇ ਹੋਵੇ ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਅਧਿਕਰਨ ਕਾਰਕ। ਜਿਵੇਂ ਮੈਂ ਤੁਹਾਨੂੰ ਉਦਾਹਰਣ ਦੇਵਾਂ, ਪੂਜਾ ਘਰ ਵਿੱਚ ਰਹਿੰਦੀ ਹੈ, ਠੀਕ ਹੈ, ਪੂਜਾ ਘਰ ਵਿੱਚ ਰਹਿੰਦੀ ਹੈ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਿਹੜਾ ਅਧਿਕਰਨ ਕਾਰਕ ਹੈ ਉਹ ਅਪਾਦਾਨ ਕਾਰਕ ਦੇ ਉਲਟ ਹੈ। ਅਧਿਕਰਨ ਕਾਰਕ ਜਿਹੜਾ ਅਪਾਦਾਨ ਕਾਰਕ ਦੇ ਆ ਉਹ ਬਿਲਕੁਲ ਉਲਟ ਹੈ। ਜਿਵੇਂ ਪੂਜਾ ਘਰ ਵਿੱਚ ਰਹਿੰਦੀ ਹੈ, ਜਿਹੜਾ ਇਹਦੇ ਵਿੱਚ ਜਿਹੜਾ ਅਧਿਕਰਨ ਕਾਰਕ ਹੈ ਉਹ ਘਰ ਹੈ। ਇਹਦੇ ਵਿੱਚ ਜਿਹੜਾ ਵਿੱਚ ਹੈ ਤਾਂ ਇਹਦੇ ਵਿੱਚ ਕੀ ਹੈ? ਇੱਕ ਚਿੰਨ੍ਹ ਹੈ, ਇਹ ਕਾਰਕ ਚਿੰਨ੍ਹ ਹੈ। ਜਿਹੜਾ ਘਰ ਹੈ ਤਾਂ ਇਹ ਕੀ ਹੈ? ਅਧਿਕਰਨ ਕਾਰਕ ਹੈ। ਇੱਕ ਉਦਾਹਰਣ ਹੋਰ ਦੇ ਰਹੀ ਹਾਂ। ਕਹਿੰਦੇ ਸਵਾਰੀ ਬੱਸ ਰੁਕਦਿਆਂ ਹੀ ਬੱਸ ਵਿੱਚ ਆ ਗਈ ਜਾਂ ਬੱਸ ਦੇ ਅੰਦਰ ਆ ਗਈ। ਕਹਿੰਦੇ ਜਿਵੇਂ ਇਹਦੇ ਵਿੱਚ ਜਾਂ ਇਹਦਾ ਇੱਕ ਹੋਰ ਆ ਸਕਦਾ ਅੰਦਰ, ਕਾਰਕ ਚਿੰਨ੍ਹ, ਕਾਰਕ ਚਿੰਨ੍ਹ ਇਹਦਾ ਅੰਦਰ ਹੈ। ਤੇ ਜਿਵੇਂ ਕਿ ਸਵਾਰੀ ਬੱਸ ਰੁਕਦਿਆਂ ਹੀ ਬੱਸ ਵਿੱਚ ਆ ਗਈ, ਇੱਥੇ ਅੰਦਰ ਵੀ ਲਿਖ ਸਕਦੇ ਹੋ ਤੁਸੀਂ, ਅੰਦਰ। ਤਾਂ ਇਹ ਕੀ ਆ ਗਿਆ? ਕਾਰਕ ਚਿੰਨ੍ਹ, ਠੀਕ ਹੈ। ਇਹ ਕੀ ਕਾਰਕ ਚਿੰਨ੍ਹ ਤੇ ਬੱਸ ਕੀ ਹੈ ਇਹਦੇ ਵਿੱਚ? ਇਹਦੇ ਵਿੱਚ ਬੱਸ ਕੀ ਆਊਗਾ? ਅਧਿਕਰਨ ਕਾਰਕ। ਸਵਾਰੀ ਬੱਸ ਰੁਕਦਿਆਂ ਹੀ ਬੱਸ ਵਿੱਚ ਆ ਗਈ ਜਾਂ ਅੰਦਰ ਆ ਗਈ, ਉਹ ਕੀ ਆ? ਅੰਦਰ ਜਾਂ ਵਿੱਚ ਕਾਰਕ ਚਿੰਨ੍ਹ ਤੇ ਬੱਸ ਕੀ ਆ ਇਹਦੇ ਵਿੱਚ? ਅਧਿਕਰਨ ਕਾਰਕ ਹੈ। ਉਸ ਤੋਂ ਬਾਅਦ ਨੰਬਰ 7 ਤੇ ਆ ਸੰਬੰਧ ਕਾਰਕ। ਸੰਬੰਧ ਕਾਰਕ ਕਹਿੰਦੇ ਵਾਕ ਵਿੱਚ ਜਿੱਥੇ ਇੱਕ ਨਾਮ ਜਾਂ ਪੜਨਾਮ, ਵਾਕ ਵਿੱਚ ਜਿੱਥੇ ਇੱਕ ਨਾਮ ਜਾਂ ਪੜਨਾਮ ਉੱਤੇ ਕਿਸੇ ਦੂਜੇ ਨਾਮ ਜਾਂ ਪੜਨਾਮ ਦੀ ਮਾਲਕੀ ਦੱਸੀ ਗਈ ਹੋਵੇ।
ਸੰਬੰਧ ਹੈ ਨਾ, ਸੰਬੰਧ ਦੇ ਵਿੱਚ ਇੱਕ ਦੂਜੇ ਦੇ ਮਾਲਕੀ ਦੱਸੀ ਹੈ ਜਦੋਂ ਇਹਨਾਂ ਨੇ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਸੰਬੰਧ ਕਾਰਕ। ਦੁਬਾਰਾ ਦੱਸ ਰਹੀ ਹਾਂ, ਵਾਕ ਵਿੱਚ ਜਿੱਥੇ ਇੱਕ ਨਾਮ ਜਾਂ ਪੜਨਾਮ ਉੱਤੇ ਕਿਸੇ ਦੂਜੇ ਨਾਮ ਜਾਂ ਪੜਨਾਮ ਦੀ ਮਾਲਕੀ ਦੱਸੀ ਗਈ ਹੋਵੇ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਸੰਬੰਧ ਕਾਰਕ ਕਿਹਾ ਜਾਂਦਾ ਹੈ। ਜਿਵੇਂ ਇਹਦਾ ਕੀ ਹੈ? ਦਾ, ਦੇ, ਦੀ, ਇਹਦਾ ਵੀ ਆਊਗਾ, ਇਹਦਾ ਸੰਬੰਧ ਕਾਰਕ ਵੀ ਦਾ, ਦੇ, ਦੀ ਹੈ। ਤੇ ਜਿਵੇਂ ਇਹਦੇ ਵਿੱਚ ਆਪਾਂ ਕਹਿ ਦਈਏ ਇਹ ਕਿਰਨ ਦਾ ਪੈਨ ਹੈ, ਇਹਦੇ ਵਿੱਚ ਜਿਹੜਾ ਦਾ ਹੈ, ਇਹਦੇ ਵਿੱਚ ਦਾ ਕੀ ਹੈ? ਕਾਰਕ ਚਿੰਨ੍ਹ ਹੈ। ਦਾ ਕਾਰਕ ਚਿੰਨ੍ਹ ਹੈ, ਕਿਰਨ ਕੀ ਹੈ ਇਹਦੇ ਵਿੱਚ? ਕਾਰਕ ਹੈ। ਠੀਕ ਹੈ, ਦਾ ਇਹਦੇ ਵਿੱਚ ਕਾਰਕ ਚਿੰਨ੍ਹ ਹੈ ਤੇ ਕਿਰਨ ਕਾਰਕ ਹੈ। ਜਿਵੇਂ ਆਪਾਂ ਕਹਿ ਦਈਏ ਇਹ ਪੰਜਾਬੀ ਦੀ ਕਲਾਸ ਹੈ, ਇਹਦੇ ਵਿੱਚ ਜਿਹੜੀ ਪੰਜਾਬੀ ਹੈ ਇਹ ਕਾਰਕ ਹੈ ਤੇ ਦੀ ਕੀ ਹੈ? ਕਾਰਕ ਚਿੰਨ੍ਹ ਹੈ। ਨੰਬਰ 8 ਤੇ ਹੈ ਸੰਬੋਧਨ ਕਾਰਕ। ਨੰਬਰ 8 ਤੇ ਆਪਣਾ ਸੰਬੋਧਨ ਕਾਰਕ। ਇਹ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀ, ਜਿੰਨੇ ਕਿ 8 ਤੋਂ 8 ਆਪਣੇ ਕਾਰਕ ਦੀ ਸ਼੍ਰੇਣੀ ਦੇ ਵਿੱਚ 8 ਪ੍ਰਕਾਰ ਦਾ ਜੋ ਕਾਰਕ ਹੁੰਦਾ ਹੈ, ਉਹਦੇ ਵਿੱਚ ਜਿਹੜੇ ਪਹਿਲੇ 7 ਨੇ ਉਹਨਾਂ ਦੇ ਅੱਗੇ ਜੋ ਕਾਰਕ ਚਿੰਨ੍ਹ ਦਾ ਅਗਲਾ ਸ਼ਬਦ ਹੋਊਗਾ ਤਾਂ ਉਹ ਕੀ ਹੋਊਗਾ? ਕਾਰਕ ਹੋਊਗਾ। ਇਹਦੇ ਵਿੱਚ ਉਲਟ ਹੈ, ਜਿਹੜਾ ਇਹਦੇ ਵਿੱਚ ਪਹਿਲਾਂ ਚਿੰਨ੍ਹ ਹੋਊਗਾ ਤੇ ਬਾਅਦ ਦੇ ਵਿੱਚ ਕਾਰਕ ਹੋਊਗਾ। ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹਦਾ ਕੀ ਹੁੰਦਾ? ਓਏ, ਨੀ, ਇਹਦਾ ਕੀ ਹੈ? ਕਾਰਕ ਚਿੰਨ੍ਹ ਹੈ। ਜਿਵੇਂ ਓਏ ਮੁੰਡਿਆ ਮੇਰੀ ਗੱਲ ਸੁਣ, ਕਾਰਕ ਚਿੰਨ੍ਹ ਓਏ, ਇਹ ਕਾਰਕ ਚਿੰਨ੍ਹ ਹੈ, ਇਹ ਕਾਰਕ ਚਿੰਨ੍ਹ ਹੈ ਤੇ ਮੁੰਡਿਆ ਇਹਦੇ ਵਿੱਚ ਕੀ ਆ ਗਿਆ? ਕਾਰਕ ਆ ਗਿਆ। ਗੱਲ ਸੁਣ ਅੱਗੇ ਸ਼ਬਦ ਹੈ ਇਹ, ਮੁੰਡਿਆ ਇਹਦੇ ਵਿੱਚ ਕਾਰਕ ਹੈ ਤੇ ਓਏ ਕਾਰਕ ਚਿੰਨ੍ਹ ਹੈ। ਇਹਦੇ ਵਿੱਚ ਐਵੇਂ ਨੀ ਕੁੜੀਏ, ਨੀ ਕੁੜੀਏ ਤੂੰ ਕੀ ਕਰਦੀ ਐ, ਨੀ ਕੁੜੀਏ ਤੂੰ ਕੀ ਕਰਦੀ ਐ, ਤੇ ਇਹਦੇ ਵਿੱਚ ਕੀ ਹੈ? ਨੀ ਕੁੜੀਏ ਕਾਰਕ ਚਿੰਨ੍ਹ ਹੈ ਤੇ ਤੂੰ ਕੀ ਕਰਦੀ ਐ, ਅੱਗੇ ਕਾਰਕ ਆ ਗਿਆ। ਉਮੀਦ ਹੈ ਤੁਹਾਨੂੰ ਸਾਰਾ ਸਮਝ ਆ ਗਿਆ ਹੋਊਗਾ ਚੰਗੀ ਤਰ੍ਹਾਂ। ਤੇ ਇਹ ਅੱਜ ਆਪਾਂ ਗ੍ਰਾਮਰ ਦਾ ਪਾਰਟ ਸੀਗਾ ਕਾਰਕ, ਕਾਰਕ ਦੇ ਬਾਰੇ ਆਪਾਂ ਪੜ੍ਹਿਆ। ਤੇ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਸਾਡੀ ਲੈਕਚਰ ਨੂੰ ਅਸੀਂ ਤੁਹਾਡੇ ਲਈ ਜੋ ਕਿ ਪ੍ਰੋਵਾਈਡ ਕਰਦੇ ਹਾਂ, ਤੇ ਉਹਨਾਂ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।